ਹਾਂ ਵੀ ਚੋਬਰੋ, ਗੱਲਬਾਤ ਉਹੀ ਹੈ, ਥੋੜ੍ਹਾ ਜਿਹਾ ਟਾਈਮ ਬਦਲਿਆ ਐਤਕੀਂ ਜੇਠ ਦਾ ਮਹੀਨਾ, ਆਲੂ ਵਾਲੀ ਮੱਕੀ ਦਾ ਅਚਾਰ ਪਾਉਣ ਦੀ ਤਿਆਰੀ ਆ। ਤਰਪਾਲਾਂ ਵਿਛ ਗਈਆਂ, ਮਿੱਟੀ ਸਿੱਟ ਤੀ, ਟੋਆ ਪੱਟ ਤਾ, ਟਰਾਲੀ ਆਉਣ ਵਾਲੀ ਆ, ਵੇਟ ਹੋ ਰਿਹਾ। ਟਰੈਕਟਰ ਰੈਡੀ ਆ, ਗੱਡੀ ਦੇ ਵਿੱਚ ਤੂੜੀ ਤੰਦ, ਚਾਹ ਪਾਣੀ, ਮਿਰਚ ਮਸਾਲੇ ਸਾਰੇ ਰੈਡੀ ਨੇ। ਬਸ ਜੱਟ ਕਹਾਉਣਾ ਸੌਖਾ ਤੇ ਕਰਨਾ ਬਹੁਤ ਔਖਾ, ਮਿਹਨਤ ਆ। ਆਪਣੇ ਭਾਈ ਸਾਹਿਬ ਲੱਗੇ ਹੋਏ ਆ, ਪੋਲੀਥੀਨ ਵਿਛਾ ਰਹੇ ਆ। ਓਕੇ ਰਿਪੋਰਟ ਕਰਤੀ ਆ ਤੇ ਚੰਦ ਕਮੈਂਟਾਂ ਦੇ ਵਿੱਚ ਚੰਦ ਕਮੈਂਟਾਂ ਦੇ ਵਿੱਚ ਆਪਾਂ ਅਚਾਰ ਪਾਉਣ ਦਾ ਆਗਾਜ਼ ਸ਼ੁਰੂ ਕਰ ਦਿਆਂਗੇ। ਤੇ ਜੇਠ ਦਾ ਦੁਪਹਿਰਾ ਤੇ ਉੱਤੋਂ ਮਿੰਨੀ ਮਿੰਨੀ ਚੱਲਦੀ ਆ ਹਵਾ ਤੇ ਬਾਕੀ ਦਾ ਜਿਹੜਾ ਆਨੰਦ ਮੰਗਲਾਚਾਰ ਆ, ਚਾਰ ਦਾ ਪਰਟ ਇੱਕ ਦੋ ਹਜ਼ਾਰ ਚੌਵੀ ਦਾ ਬਾਅਦ ਚ ਦੱਸਾਂ। ਖੇਤ ਪਾ ਰਿਹਾ ਇਹ ਟੋਆ ਜ਼ਿਆਦਾ ਨੀਵਾਂ ਵੀ ਨਹੀਂ ਕੀਤਾ ਤੇ ਜ਼ਿਆਦਾ ਉੱਚਾ ਵੀ ਨਹੀਂ ਕੀਤਾ, ਹਿਸਾਬ ਜੇ ਦਾ ਰੱਖਿਆ ਤੇ ਸਾਈਡਾਂ ਤੇ ਥੋੜ੍ਹੀ ਮਿੱਟੀ ਚਟਾ ਲਈ। ਤੇ ਪਿਛਲੀ ਵਾਰ ਥੋੜ੍ਹਾ ਜਿਹਾ ਨੀਵਾਂ ਵੱਧ ਕਰਤਾ ਸੀ, ਫਿਰ ਕੱਢਣ ਵੇਲੇ ਸਿਆਲ ਜਿਹੇ 'ਚ ਥੋੜ੍ਹਾ ਔਖਾ ਲੱਗਦਾ, ਕਿਉਂਕਿ ਪ੍ਰਸ਼ਾਦੇ ਪ੍ਰਸ਼ੂਦੇ ਉਦੋਂ ਛਕੇ ਹੁੰਦੇ, ਲੱਸੀ ਪਾਣੀ ਪੀਤਾ ਹੁੰਦਾ। ਤੇ ਇਸ ਕਰਕੇ ਮੇਰੇ ਵੀਰੋ ਰਿਸਕਮੀ ਜਿਹੀ ਢਾਲ ਰੱਖੀ ਹੈ ਤੇ ਜੱਟ ਤੋਂ ਵੱਡਾ ਕੋਈ ਵਿਗਿਆਨਕ ਨਹੀਂ ਹੈਗਾ। ਤੇ ਹੁਣ ਇਹ 'ਤੇ ਤਜਰਬਾ ਕਰਦੇ ਆ, ਜਿਵੇਂ ਦਾ ਰਿਹਾ ਤੁਹਾਨੂੰ ਅਗਲੀ ਵਾਰੀ ਸ਼ੇਅਰ ਕਰਾਂਗੇ। ਧੰਨਵਾਦ ਜੀ।